ਗਰੇਵਾਲ ਸਾਹਿਬ, ਕਾਂਗਰਸ ਦਾ ਮੈਨੀਫੈਸਟੋ, ਭਾਜਪਾ ਨੂੰ ਦਿੱਕਤ ਹੋ ਰਹੀ ਹੈ, ਦਿੱਕਤ ਕੀ ਹੋ ਰਹੀ ਹੈ?
ਭਾਜਪਾ ਨੂੰ ਦਿੱਕਤ ਨਹੀਂ, ਇਹ ਦੇਸ਼ ਨੂੰ ਦਿੱਕਤ ਆ।
ਕਿਹੜੀ ਜਗ੍ਹਾ ਤੇ ਲਿਖਿਆ ਮੈਨੀਫੈਸਟੋ ਸੀ ਕਿ ਮਹਿਲਾਵਾਂ ਤੋਂ ਗੋਲਡ ਲੈ ਕੇ ਦੂਜਿਆਂ ਨੂੰ ਦੇਵਾਂਗੇ? ਆ ਮੈਨੀਫੈਸਟੋ ਆ ਰਿਹਾ, ਦੱਸ ਦਿਓ ਮੈਨੂੰ।
ਉਹਨਾਂ ਨੇ ਪੂਰਾ ਲਿਖਿਆ ਕਿ ਪ੍ਰਾਪਰਟੀ ਲਵਾਂਗੇ
ਆ ਰਿਹਾ ਮੈਨੀਫੈਸਟੋ,
ਤੇ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਿਆਦਾ ਹੋਣਗੀਆਂ, ਉਹ ਲਈਆਂ ਜਾਣਗੀਆਂ, 50% ਤੇ ਸਟੇਟ ਦਾ ਅਧਿਕਾਰ ਹੋਊਗਾ।
ਪਰ ਮੈਨੀਫੈਸਟੋ 'ਚ ਇਹ ਚੀਜ਼ ਹੈ ਨਹੀਂ ਗਰੇਵਾਲ ਸਾਹਿਬ।
ਕਿਹਾ ਉਹਨਾਂ ਨੇ, ਕਿਹਾ ਅਸੀਂ ਐਵੇਂ ਹੀ ਥੋੜ੍ਹਾ ਲਿਖਤਾ, ਝੂਠ ਲਿਖਦੇ ਆ।
ਮੈਨੀਫੈਸਟੋ ਮੇਰੇ ਹੱਥ 'ਚ
ਮੈਂ ਕਿਹਾ ਤੁਹਾਡੇ ਹੱਥ 'ਚ ਹੋਵੇ ਮੈਨੀਫੈਸਟੋ, ਤੁਸੀਂ ਲਿਆਓ ਪੂਰਾ ਮੇਰੇ ਸਾਹਮਣੇ, ਫਿਰ ਪੜ੍ਹ ਲਓ।
ਹੈ ਕਿ ਭਾਜਪਾ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਹਰਜੀਤ ਗਰੇਵਾਲ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਕਿ ਆਖਰਕਾਰ ਮੈਨੀਫੈਸਟੋ ਤੋਂ ਦਿੱਕਤ ਕੀ ਹੈ। ਗਰੇਵਾਲ ਸਾਹਿਬ, ਕਾਂਗਰਸ ਦਾ ਮੈਨੀਫੈਸਟੋ, ਭਾਜਪਾ ਨੂੰ ਦਿੱਕਤ ਹੋ ਰਹੀ ਹੈ, ਦਿੱਕਤ ਕੀ ਹੋ ਰਹੀ ਹੈ?
ਭਾਜਪਾ ਨੂੰ ਦਿੱਕਤ ਨਹੀਂ, ਇਹ ਦੇਸ਼ ਨੂੰ ਦਿੱਕਤ ਆ। ਸਾਡੇ ਪਹਿਲੀ ਗੱਲ ਤਾਂ ਇਹ ਆ ਕਿ ਜਿਸ ਤਰ੍ਹਾਂ ਸੈਮ ਪਿਤਰੋਦਾ ਦੀਆਂ ਗੱਲਾਂ, ਜੈ ਰਾਮ ਰਮੇਸ਼ ਦੀਆਂ, ਇਹ ਭਾਸ਼ਾ ਜਿਹੜੀ ਹੈ ਨਾ ਇਸ ਵੇਲੇ ਕਾਂਗਰਸ ਦੀ, ਉਹ ਅਰਬਨ ਨਕਸਲਾਈਟਸ ਵਾਲੀ ਹੈ, ਉਹਨਾਂ ਤੋਂ ਪ੍ਰਭਾਵਿਤ ਨੇ ਉਹ ਜ਼ਿਆਦਾ। ਅਤੇ ਕਿ ਕਾਂਗਰਸ ਦੀ ਤਾਂ ਕੋਈ ਆਪਣੀ ਵਿਚਾਰਧਾਰਾ ਤਾਂ ਬਚੀ ਨਹੀਂ ਹੈ। ਔਰ ਅੱਜ ਜੋ ਗੱਲਾਂ ਬੋਲ ਰਹੇ ਆ ਕਿ ਪ੍ਰਾਪਰਟੀਆਂ ਦੀ ਵੀ ਜਾਂਚ ਕਰਾਂਗੇ, ਸਰਵੇ ਜਾਤੀ ਆਧਾਰ 'ਤੇ ਸਰਵੇ ਕਰਵਾਵਾਂਗੇ, ਫਿਰ ਉਹ ਦੇਖਾਂਗੇ, ਫਿਰ ਜਾਤੀ ਅਤੇ ਵਰਗਾਂ 'ਚ ਵੰਡਦੇ ਆ ਉਹ। ਅਤੇ ਸਾਡੇ ਸੰਵਿਧਾਨ ਦਾ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਮੂਲ ਸਿਧਾਂਤ ਆ, ਉਹ ਉਹਨਾਂ ਨੇ ਕਿਹਾ ਸੀ ਕਿਸੇ ਜਾਤੀ ਕਿਸੇ ਧਰਮ ਦੀ ਗੱਲ ਨਹੀਂ ਕਰਨੀ, ਸਭ ਇਕਸਾਰ ਨੇ। ਔਰ ਉਸ ਗੁਰੂ ਨਾਨਕ ਦੇਵ ਨੇ ਵੀ ਇਹੀ ਕਿਹਾ। ਉਹ ਇਹਨਾਂ ਸਾਰੀਆਂ ਭਾਵਨਾਵਾਂ ਦੇ ਖਿਲਾਫ ਬੋਲਦੇ ਆ ਔਰ ਫੈਮਿਲੀ ਇੰਸਟੀਟਿਊਸ਼ਨ ਨੂੰ ਡਿਸਰਿਸਪੈਕਟ ਦਿੰਦੇ ਆ ਕਿ ਗੋਲਡ ਦਾ ਵੀ ਹਿਸਾਬ ਕਿਤਾਬ ਲਵਾਂਗੇ। ਔਰ ਫਿਰ ਸੈਮ ਪਿਤਰੋਦਾ ਤਾਂ ਇਹ ਕਹਿੰਦੇ ਕਿ 50% ਪ੍ਰਾਪਰਟੀ 'ਤੇ ਅਧਿਕਾਰ ਜਿਹੜਾ ਮਾਲਿਕ ਆ ਉਹਦਾ ਨਹੀਂ ਹੋਣਾ ਚਾਹੀਦਾ, ਉਹ ਸਰਕਾਰੀ ਹੈ, ਅਤੇ ਵੰਡਾਂਗੇ ਫਿਰ ਲੋਕਾਂ 'ਚ। ਜਿਹੜੀਆਂ ਇਸ ਤਰ੍ਹਾਂ ਦੀਆਂ ਵੰਡੀਆਂ ਪਾਉਣ ਦੀਆਂ ਇਹ ਗੱਲਾਂ ਕਰਦੇ ਨੇ, ਅਤੇ ਇਹ ਮੇਰਾ ਖਿਆਲ ਆ ਵੀ ਡਿਸਰਿਸਪੈਕਟ ਹੈਗੀ ਹੈ ਸਾਡੀਆਂ ਮਹਿਲਾਵਾਂ ਨੂੰ, ਸਾਡੇ ਕਲਚਰ ਨੂੰ, ਉਹ ਨਹੀਂ ਹੋਣੀ ਚਾਹੀਦੀ। ਔਰ ਦੇਸ਼ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਕਾਂਗਰਸ ਨੂੰ ਇਸ ਵਾਰ ਸ਼ਿਕਸਤ ਦਿਓ, ਇਸ ਇੰਡੀ ਗਠਬੰਧਨ ਨੂੰ, ਐਸੀ ਕਿ ਇਹਨਾਂ ਨੂੰ ਸਮਝ ਆ ਜਾਏ ਕਿ ਇਸ ਤਰ੍ਹਾਂ ਦੀ ਜਿੱਤਣ ਦੇ ਲਈ ਜੋ ਅਸੀਂ ਲੋਕਾਂ 'ਚ ਵੰਡੀਆਂ ਪਾਉਂਦੇ ਹਾਂ, ਉਹ ਸਾਡੀਆਂ ਨਹੀਂ ਚੱਲਣੀਆਂ।
ਦੇਖੋ, ਸਿੱਧੇ ਤੌਰ ਤੇ ਉਹਨਾਂ ਨੇ ਮੈਨੀਫੈਸਟੋ ਦੇ ਵਿੱਚ ਜ਼ਿਕਰ ਕੀਤਾ ਸਮਾਜਿਕ ਤੇ ਆਰਥਿਕਤਾ ਦੇ ਆਧਾਰ ਤੇ ਸਰਵੇਖਣ ਕੀਤਾ ਜਾਊਗਾ, ਕੌਣ ਅਮੀਰ ਹੈ ਕੌਣ ਗਰੀਬ ਹੈ, ਉਸੇ ਤਹਿਤ ਹੀ ਹੁਣ ਵੀ ਹੁੰਦੇ ਉਹ ਸਰਵੇਖਣ। ਤਾਂ ਪਹਿਲੀ ਵਾਰ ਤਾਂ ਹੋਣਾ ਨਹੀਂ ਕੋਈ, ਹੁਣ ਵੀ ਸਰਵੇਖਣ ਹੁੰਦੇ ਆਰਥਿਕ ਦੇ ਆਧਾਰ ਤੇ, ਇਕਨੋਮਿਕ ਕਲਾਸ ਦੇ ਆਧਾਰ ਤੇ, ਸਭ ਕੁਝ ਹੁੰਦੇ ਸਰਵੇਖਣ। ਦੂਸਰਾ ਜ਼ਿਕਰ ਕੀਤਾ ਕਿ ਜ਼ਮੀਨਾਂ ਵੰਡ ਦਿੱਤੀਆਂ ਜਾਣਗੀਆਂ। ਲੈਂਡ ਸੀਲਿੰਗ ਐਕਟ ਅੱਜ ਵੀ ਲਾਗੂ ਆ, ਭਾਜਪਾ ਦੀ ਸਰਕਾਰ 'ਚ ਵੀ ਉਹ ਚੱਲ ਰਿਹਾ ਹੈਗਾ, ਤੁਸੀਂ ਉਸ ਨੂੰ ਰੱਦ ਕਰ ਰਹੇ ਹੋ?
ਹਾਂ, ਚੱਲ ਰਿਹਾ। ਉਹ ਤਾਂ ਜੋ ਨੁਕਸਾਨ ਹੋਣਾ ਸੀ ਉਹ ਕਰਤਾ ਇਹਨਾਂ ਨੇ। ਸਾਡੇ ਸਮਾਲ ਐਂਡ ਮਾਰਜਨਲ ਫਾਰਮਰਸ ਦੀ ਗਿਣਤੀ ਬਹੁਤ ਵੱਧ ਗਈ। 1 ਏਕੜ, 1.5 ਏਕੜ, 2 ਏਕੜ ਜ਼ਮੀਨ ਵਾਲੇ ਲੋਕ ਜ਼ਿਆਦਾ ਰਹਿ ਗਏ, ਉਹ ਖੇਤੀ ਲਾਭ ਵਾਲੀ ਨਹੀਂ ਹੈ। ਅੱਜ ਸਾਡਾ ਫਾਰਮਰ ਅਗਰ ਸੁਸਾਈਡ ਕਰ ਰਿਹਾ, ਉਹਨਾਂ ਦੀ ਵਜ੍ਹਾ ਕਰਕੇ ਕਰ ਰਿਹਾ।
ਨਹੀਂ, ਗਰੇਵਾਲ ਸਾਹਿਬ, ਲੈਂਡ ਸੀਲਿੰਗ ਐਕਟ ਤੁਹਾਡੀ ਸਰਕਾਰ 'ਚ ਪਿਛਲੇ 10 ਸਾਲਾਂ ਤੋਂ ਲਗਾਤਾਰ ਚੱਲ ਰਿਹਾ, ਅੱਜ ਵੀ ਵੰਡੀਆਂ ਹੋ ਰਹੀਆਂ, ਕੀ ਤੁਸੀਂ ਉਸ ਨੂੰ ਰੱਦ ਕਰ ਰਹੇ ਹੋ ਐਕਟ ਨੂੰ?
ਅਰੇ ਭਾਈ, ਅਸੀਂ ਤਾਂ ਨਹੀਂ ਉਸ ਨੂੰ ਲਗਾਇਆ ਸੀ, ਹੁਣ ਤਾਂ ਹੁਣ ਲਾ ਕੇ ਕੀ ਕਰੋਗੇ?
ਤੁਸੀਂ ਮੈਨੀਫੈਸਟੋ 'ਚ ਪਾ ਦਿਓ, ਅਸੀਂ ਲੈਂਡ ਸੀਲਿੰਗ ਐਕਟ ਨੂੰ ਰੱਦ ਕਰਾਂਗੇ।
ਅਰੇ ਭਾਈ, ਰੱਦ ਕਰਕੇ ਕੀ ਕਰੋਗੇ ਤੁਸੀਂ? ਕੀ ਕਰੋਗੇ? ਜ਼ਮੀਨਾਂ ਵਧਾ ਦਿਓਗੇ ਹੁਣ ਜਿਨ੍ਹਾਂ ਦੀਆਂ ਲੈ ਲਈਆਂ ਤੁਸੀਂ?
ਆਮ ਲੋਕਾਂ ਦੀਆਂ ਜ਼ਮੀਨਾਂ ਲਈਆਂ ਗਈਆਂ, ਬੜੇ ਜ਼ਿਮੀਂਦਾਰਾਂ ਤੋਂ ਨਹੀਂ ਲਈਆਂ ਗਈਆਂ, ਠੀਕ ਹੈ। ਉਹ ਜੋ ਅੱਜ ਫਾਰਮਰ ਸੁਸਾਈਡ ਕਰ ਰਹੇ ਨੇ, ਖੇਤੀ ਘਾਟੇ ਵਾਲਾ ਧੰਦਾ ਹੋ ਗਿਆ, ਲੈਂਡ ਹੋਲਡਿੰਗ ਬਹੁਤ ਘੱਟ ਗਈ ਹੈ, ਪਰਿਵਾਰ ਵੰਡੇ ਜਾਂਦੇ ਆ, ਇਸ ਕਰਕੇ ਇਹ ਨੁਕਸਾਨ ਬਹੁਤ ਕੀਤਾ ਉਸ ਵੇਲੇ ਜਿਨ੍ਹਾਂ ਨੇ ਇਹ ਲੈਂਡ ਸੀਲਿੰਗ ਐਕਟ ਲਿਆਂਦਾ ਸੀ, ਔਰ ਉਹ ਕਾਂਗਰਸ ਦਾ ਹੀ ਕੰਮ ਸੀ। ਇਸੇ ਤਰ੍ਹਾਂ ਦੀਆਂ ਹਰਕਤਾਂ ਉਸ ਵੇਲੇ ਕਰਦੇ ਸੀ। ਸਿਰਫ ਸੱਤਾ ਪ੍ਰਾਪਤੀ ਲਈ ਇਹ ਹਰਕਤਾਂ ਕਰਨੀਆਂ ਠੀਕ ਨਹੀਂ ਹੈ। ਔਰ ਅੱਜ ਮਹਿਲਾਵਾਂ ਬੈਠੀਆਂ ਰਹਿੰਦੀਆਂ ਨੇ ਕਿ ਵੀ ਆ ਮੈਂ ਆਹ ਗੋਲਡ ਦੀ ਆਪਣੀ ਚੇਨ ਰੱਖੀ ਹੋਈ ਹੈ ਜਾਂ ਆਹ ਰੱਖਿਆ ਹੋਇਆ ਕੋਈ ਚੀਜ਼, ਇਹ ਮੈਂ ਆਪਣੀ ਪੋਤੀ ਨੂੰ ਦਊਂਗੀ, ਤੇ ਕੱਲ੍ਹ ਨੂੰ ਉਹ ਵੀ ਨਹੀਂ ਉਹਦੇ ਕੋਲ ਰਹਿਣੀ।
ਕਿਹੜੀ ਜਗ੍ਹਾ ਤੇ ਲਿਖਿਆ ਮੈਨੀਫੈਸਟੋ ਸੀ ਕਿ ਮਹਿਲਾਵਾਂ ਤੋਂ ਗੋਲਡ ਲੈ ਕੇ ਦੂਜਿਆਂ ਨੂੰ ਦੇਵਾਂਗੇ? ਆ ਮੈਨੀਫੈਸਟੋ ਆ ਰਿਹਾ, ਦੱਸ ਦਿਓ ਮੈਨੂੰ।
ਉਹਨਾਂ ਨੇ ਪੂਰਾ ਲਿਖਿਆ ਕਿ ਪ੍ਰਾਪਰਟੀ ਲਵਾਂਗੇ ਅਸੀਂ।
ਆ ਰਿਹਾ ਮੈਨੀਫੈਸਟੋ?
ਯਾਰ, ਮੈਂ ਤੈਨੂੰ ਮੰਗਵਾ ਕੇ ਦੇ ਦਿੰਦਾ। ਇਹ ਇੱਦਾਂ ਦੀਆਂ ਗੱਲਾਂ ਨਾ ਕਰ, ਜ਼ਿਆਦਾ ਚਲਾਕ ਨਹੀਂ ਹੈ।
ਆ ਰਿਹਾ ਮੈਨੀਫੈਸਟੋ ਗਰੇਵਾਲ ਸਾਹਿਬ?
ਹੈਗਾ ਲਿਖਿਆ ਹੋਇਆ, ਅਸੀਂ ਤਾਂ ਹੀ ਲਿਖਿਆ, ਜੇ ਮੈਂ ਗਲਤ ਲਿਖਿਆ
ਨਹੀਂ ਗਰੇਵਾਲ ਸਾਹਿਬ, ਕਿਤੇ ਵੀ ਮੈਨੂੰ ਨਹੀਂ ਮਿਲਿਆ, ਇਸ ਜਗ੍ਹਾ ਤੇ ਨਹੀਂ ਮਿਲਿਆ।
ਆ ਮੇਰੀ ਸਟੇਟਮੈਂਟ ਲੈ ਜਾਓ, ਜੇ ਮੈਂ ਗਲਤ ਲਿਖਿਆ ਨਾ ਤਾਂ ਮੇਰੇ ਖਿਲਾਫ ਬੋਲੋ, ਠੀਕ ਹੈ? ਇੱਦਾਂ ਦੀ ਗੱਲ ਨਾ ਕਰੋ, ਲਿਖਿਆ ਨਹੀਂ ਹੈ। ਪ੍ਰਾਪਰਟੀਆਂ ਦਾ ਲਿਖਿਆ ਨਾ, ਗੋਲਡ ਦਾ ਵੀ ਲਿਖਿਆ ਨਾ ਕਿ ਹਿਸਾਬ ਕਰਾਂਗੇ।
ਨਹੀਂ, ਉਹਨਾਂ ਨੇ ਬਿਲਕੁਲ ਕੀਤਾ। ਲੈਂਡ ਜਿਹੜਾ ਸੀਲਿੰਗ ਐਕਟ ਦੇ ਤਹਿਤ ਗਰੀਬਾਂ ਨੂੰ ਜਿਹੜੀ ਵਾਧੂ ਜ਼ਮੀਨ ਹੈ ਜਾਂ ਸਰਕਾਰੀ ਜ਼ਮੀਨ ਹੈ, ਉਹ ਗਰੀਬਾਂ 'ਚ ਵੰਡ।
ਸਰਕਾਰੀ ਜ਼ਮੀਨ ਨਹੀਂ ਉਹਨਾਂ ਨੇ ਕਿਹਾ। ਉਹਨਾਂ ਨੇ ਪ੍ਰਾਪਰਟੀਆਂ, ਜੇ ਕਿਸੇ ਕੋਲ ਦੋ ਮਕਾਨ ਹੋਣਗੇ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਿਆਦਾ ਹੋਣਗੀਆਂ, ਉਹ ਲਈਆਂ ਜਾਣਗੀਆਂ, 50% ਤੇ ਸਟੇਟ ਦਾ ਅਧਿਕਾਰ ਹੋਊਗਾ।
ਸਰਕਾਰੀ ਜ਼ਮੀਨ ਕਿਹਾ ਗਰੇਵਾਲ ਸਾਹਿਬ? ਪਰ ਮੈਨੀਫੈਸਟੋ 'ਚ ਇਹ ਚੀਜ਼ ਹੈ ਨਹੀਂ ਗਰੇਵਾਲ ਸਾਹਿਬ।
ਕਿਹਾ ਉਹਨਾਂ ਨੇ ਕਿਹਾ, ਅਸੀਂ ਐਵੇਂ ਹੀ ਥੋੜ੍ਹਾ ਲਿਖਤਾ, ਝੂਠ ਲਿਖਦੇ ਹਾਂ?
ਪਰ ਮੈਨੀਫੈਸਟੋ ਮੇਰੇ ਹੱਥ 'ਚ ਹੈ।
ਮੈਂ ਕਿਹਾ ਤੁਹਾਡੇ ਹੱਥ 'ਚ ਹੋਵੇ ਮੈਨੀਫੈਸਟੋ, ਤੁਸੀਂ ਲਿਆਓ ਪੂਰਾ ਮੇਰੇ ਸਾਹਮਣੇ, ਫਿਰ ਪੜ੍ਹ ਲਓ। ਤੁਸੀਂ ਐਵੇਂ ਨਾ ਸ਼ਰਾਰਤਾਂ ਕਰਿਆ ਕਰੋ, ਹਾਂ, ਇਹ ਨਾ ਕਰੋ।
ਗਰੇਵਾਲ ਸਾਹਿਬ, ਤੁਹਾਡੇ ਭਾਜਪਾ ਦੇ ਆਗੂ ਅੱਜ ਕਹਿ ਰਹੇ ਆ ਕਿ ਅਲਪਸੰਖਿਅਕ ਨੂੰ, ਮੁਸਲਿਮ ਭਾਈਚਾਰੇ ਨੂੰ ਜ਼ਮੀਨਾਂ ਦੇਣ ਦੀ ਗੱਲ ਕਰ ਰਹੀ ਹੈ, ਭਾਜਪਾ ਨੂੰ ਦਿੱਕਤ ਹੈ।
ਅਰੇ ਬਈ, ਜਾਤੀ ਦੇ ਆਧਾਰ 'ਤੇ ਕਿਉਂ ਤੁਸੀਂ ਕਰ ਰਹੇ ਹੋ? ਧਰਮ ਦੇ ਆਧਾਰ 'ਤੇ ਕਿਉਂ ਕਰ ਰਹੇ ਹੋ?
ਪਰ ਉਹਨਾਂ ਦੇ ਮੈਨੀਫੈਸਟੋ 'ਚ ਇੱਕ ਚੀਜ਼ ਹੈ ਕਿ ਅਸੀਂ ਸਮਾਨਤਾ ਦਾ ਅਧਿਕਾਰ,
ਜਦੋਂ ਇਹ ਤਾਂ ਅਰੇ ਬਾਈ, ਸੁਣ ਮੇਰੀ ਗੱਲ, ਕਨਸਟੀਟਿਊਸ਼ਨ ਨੂੰ ਖਤਰਾ ਜਿਹੜਾ ਉਹ ਇਹਨਾਂ ਕੋਲੋਂ ਹੋਇਆ ਜਾਂ ਸਾਡੇ ਕੋਲੋਂ ਹੋਇਆ ਫਿਰ? ਜਦੋਂ ਕੋਈ ਡਾਕਟਰ ਅੰਬੇਡਕਰ ਨੇ ਤਾਂ ਸਿੱਧਾ ਕਿਹਾ, ਜਾਤੀ, ਧਰਮ ਜਾਂ ਉਹਦੇ ਵਰਗ ਦੇ ਆਧਾਰ 'ਤੇ ਕੋਈ ਭੇਦਭਾਵ ਨਹੀਂ ਕੀਤਾ ਜਾਊਗਾ। ਇਹੀ ਹੈ ਨਾ? ਜਾਂ ਇਹ ਵੀ ਕਹਦੇ ਨਹੀਂ ਲਿਖਿਆ? ਇਹ ਵੀ ਕਹਦੇ ਨਹੀਂ ਲਿਖਿਆ।
ਉਹ ਤਾਂ ਬਿਲਕੁਲ ਉਹਨਾਂ ਨੇ ਲਿਖਿਆ ਹੈਗਾ SC BC ਤੇ ਜਿਹੜਾ ਆਪਾਂ ਕੀ ST ਹੈ, ਉਸ ਦੇ ਤਹਿਤ ਜਨਗਣਨਾ ਹੋਊਗੀ, ਉਹਨਾਂ ਨੇ ਲਿਖਿਆ। ਮੈਂ
ਆਹ ਤੇ ਫਿਰ ਉਹ ਗਲਤ ਲਿਖਿਆ ਨਾ।
ਉਹ ਤਾਂ ਹੁਣ ਵੀ ਚੱਲ ਰਿਹਾ।
ਭੇਦਭਾਵ ਕਰ ਰਹੇ ਆ ਉਹ, ਭੇਦਭਾਵ ਕਰਨ ਦੀ ਗੱਲ ਕਰ ਰਹੇ ਆ, ਅਪੀਜ਼ਮੈਂਟ ਦੀ ਗੱਲ ਕਰ ਰਹੇ ਆ ਵੋਟਾਂ ਲੈਣ ਦੇ ਲਈ। ਖਾਲੀ ਦੇਸ਼ ਦੇ ਭਲੇ ਲਈ ਨਹੀਂ ਹੈ ਉਹ। ਜੇ ਸਮਾਜ ਦਾ ਭਲਾ ਹੁੰਦਾ ਹੋਵੇ, ਦੇਸ਼ ਦਾ ਭਲਾ ਹੁੰਦਾ ਹੋਵੇ, ਜ਼ਰੂਰ ਕਰਨਾ ਚਾਹੀਦਾ, ਠੀਕ ਹੈ। ਉਹ ਸਾਡੇ ਸੰਵਿਧਾਨ ਦੇ ਵੀ ਜਿਹੜਾ ਮੂਲ ਉਹਦਾ ਹੈ, ਉਹਦੇ ਖਿਲਾਫ ਹੈ ਇਹ ਜਿਹੜੀਆਂ ਗੱਲਾਂ ਇਹ ਕਰ ਰਹੇ ਆ ਕਾਂਗਰਸ ਵਾਲੇ। ਸੰਵਿਧਾਨ ਨੂੰ ਖਤਰਾ ਇਹਨਾਂ ਕੋਲੋਂ ਆ, ਸਾਡੇ ਕੋਲੋਂ ਨਹੀਂ।
ਪਰ ਤੁਹਾਡੇ ਭਾਜਪਾ ਦੇ ਆਗੂ ਸੁਭਾਸ਼ ਸ਼ਰਮਾ ਵੀ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹ ਤਾਂ ਕਹਿੰਦੇ ਲੈਂਡ ਸੀਲਿੰਗ ਐਕਟ ਸਹੀ ਹੈਗਾ, ਬਿਲਕੁਲ ਸਹੀ, ਉਹ ਤਾਂ ਲੈਂਡ ਸੀਲਿੰਗ ਐਕਟ ਨੂੰ ਸਹੀ ਦੱਸ ਰਹੇ ਆ।
ਉਹਨਾਂ ਤੋਂ ਪੁੱਛੋ ਤੁਸੀਂ, ਮੇਰੇ ਕੋਲੋਂ ਨਾ ਪੁੱਛੋ ਇਹ ਗੱਲ।
ਉਹ ਵੀ ਤੁਹਾਡੇ ਭਾਜਪਾ ਦੇ ਆਗੂ ਹੀ ਹੈ।
ਤੁਸੀਂ ਪੁੱਛ ਲੈਣਾ ਉਹਨਾਂ ਕੋਲੋਂ, ਮੇਰੇ ਕੋਲੋਂ ਕਿਉਂ ਪੁੱਛ ਰਹੇ ਹੋ ਇਹ ਚੀਜ਼?
ਉਹਨਾਂ ਤੋਂ ਪੁੱਛੋ, ਉਹਨਾਂ ਦੀ ਵਿਚਾਰਧਾਰਾ ਹੋਊਗੀ। ਅਸੀਂ ਤਾਂ ਇਹ ਘੋਖ ਪੜਤਾਲ ਕਰਕੇ ਬਕਾਇਦਾ, ਕਿਉਂਕਿ ਮੈਂ ਇਹਦੇ ਤੇ ਕਰਦਾ ਰਹਿੰਦਾ, ਕਿਸਾਨਾਂ ਦੇ ਜਿਹੜੇ ਸੁਸਾਈਡ ਵਿਕਟਮ ਫੈਮਿਲੀ ਨੇ ਉਹਨਾਂ ਦਾ ਵੀ ਸਰਵੇ ਕੀਤਾ ਔਰ ਕਿਉਂ ਇਹ ਹੋਇਆ, ਕੀ ਹੋਇਆ, ਇਹ ਉਹਦੇ ਤੇ ਰਿਸਰਚ ਚੱਲ ਰਹੀ ਹੈ। ਜਿਹੜੇ ਅਸੀਂ ਸਰਵੇ ਕੀਤਾ ਸੀ, ਉਸ ਰਿਸਰਚ ਦੇ ਵਿੱਚ ਹੀ ਹੈ।
ਪਰ ਗਰੇਵਾਲ ਸਾਹਿਬ, ਜਿਹੜੀ ਤੁਸੀਂ ਗੱਲਾਂ ਕਹਿ ਰਹੇ ਹੋ, ਮੈਨੀਫੈਸਟੋ ਦੇ ਵਿੱਚ ਉਹਨਾਂ ਚੀਜ਼ਾਂ ਦਾ ਜ਼ਿਕਰ ਨਹੀਂ ਹੈਗਾ ਔਰ ਪ੍ਰਿਯੰਕਾ ਗਾਂਧੀ ਵੀ ਇਹ ਚੀਜ਼ ਕਹਿ ਚੁੱਕੀ ਹੈ ਕਿ ਇਹ ਸਾਡੀ ਮੈਨੀਫੈਸਟੋ ਜ਼ਿਕਰ ਨਹੀਂ ਹੈਗਾ। ਮੈਂ ਵੀ ਪੜ੍ਹਿਆ ਮੈਨੀਫੈਸਟੋ, ਮੈਨੂੰ ਕਿਤੇ ਨਹੀਂ ਮਿਲੀ ਇਹ ਚੀਜ਼ਾਂ, ਉਹ ਚੀਜ਼ਾਂ ਕਿ ਅਸੀਂ ਮੁਸਲਮਾਨਾਂ ਨੂੰ ਵੰਡ ਦਾਂਗੇ ਮੰਗਲ ਸੂਤਰ ਜਾਂ ਘਰ ਵੰਡ ਦਾਂਗੇ ਮੁਸਲਮਾਨਾਂ ਨੂੰ ਜਾਂ ਘੱਟ ਗਿਣਤੀ ਨੂੰ ਵੰਡ ਦਾਂਗੇ।
ਉਹਨਾਂ ਨੇ ਅਲਪਸੰਖਿਅਕ ਨੂੰ ਕਿਹਾ, ਅਲਪਸੰਖਿਅਕ ਨੂੰ ਕਿਹਾ ਕਿ ਵੰਡਾਂਗੇ,
ਉਹਨਾਂ ਨੇ ਗਰੀਬਾਂ ਦਾ ਜ਼ਿਕਰ ਕੀਤਾ, ਅਲਪਸੰਖਿਅਕ ਦਾ ਜ਼ਿਕਰ ਨਹੀਂ ਕੀਤਾ ਕਿ। ਠੀਕ ਹੈ ਗਰੇਵਾਲ ਸਾਹਿਬ।
ਅਲਪਸੰਖਿਅਕ ਦਾ। ਠੀਕ।
ਤੇ ਸਨ ਭਾਜਪਾ ਦੇ ਆਗੂ ਹਰਜੀਤ ਗਰੇਵਾਲ, ਜੋ ਸਿੱਧੇ ਤੌਰ ਤੇ ਕਹਿ ਰਿਹਾ ਕਿ ਉਹਨਾਂ ਨੇ ਅਲਪਸੰਖਿਅਕ ਨੂੰ ਘਰ ਵੰਡਣ ਦੀ ਗੱਲ ਕੀਤੀ ਹੈ, ਸੋਨਾ ਵੰਡਣ ਦੀ ਗੱਲ ਕੀਤੀ, ਪਰ ਮੈਨੀਫੈਸਟੋ ਦੇ ਵਿੱਚ ਅਜਿਹੀਆਂ ਚੀਜ਼ਾਂ ਹਜੇ ਤੱਕ ਨਹੀਂ ਮਿਲੀਆਂ। ਕੈਮਰਾ ਪਰਸਨ ਰਵਿੰਦਰ ਦੇ ਨਾਲ ਆਸ਼ੂ ਨੇਜਾ, living India news, Chandigarh.